ਤੇ ਕਹਿੰਦਾ ਸਰਬਸੰਮਤੀ ਕਰੋ। ਮਾਨ ਸਾਹਿਬ ਕਹਿੰਦੇ ਨੇ ਜਿਹੜਾ ਪਿੰਡ ਸਰਬਸੰਮਤੀ ਕਰੂਗਾ ਪੰਜ ਲੱਖ ਉਹ ਦੇਣਗੇ, ਤੇ ਮੈਂ ਵੀ ਅਨਾਉਂਸ ਕੀਤਾ ਜਿਹੜਾ ਪਿੰਡ ਸਰਬਸੰਮਤੀ ਕਰੂਗਾ ਪੰਜ ਲੱਖ ਮੈਂ ਵੀ ਦਊਂਗਾ, ਦਸ ਲੱਖ ਹੋਰ ਲਓ। ਕਿਉਂ ਆਪਾਂ ਕਰਦੇ ਆ? ਸੋ ਜੇ ਧੜੇਬੰਦੀ ਵੀ ਇਹਦੇ ਨਾਲ ਖਤਮ ਹੋਊਗੀ, ਪਰਚੇ ਵੱਧ ਜਾਂਦੇ ਨੇ ਇਲੈਕਸ਼ਨਾਂ ਦੇ ਵਿੱਚ, ਕਈ ਤਰ੍ਹਾਂ ਦੀਆਂ ਹੋਰ ਮੁਸ਼ਕਲਾਂ ਆ ਜਾਂਦੀਆਂ ਨੇ, ਸਾਰਾ ਪੈਸਾ ਪਿੰਡ ਦੇ ਉੱਤੇ ਖਰਚ ਹੋ ਜਾਊਗਾ। ਪਰ ਜੇ ਫੇਰ ਵੀ ਚੋਣ ਲੜਨ ਦੀ ਲੋੜ ਪੈਂਦੀ ਆ ਤੇ ਫੇਰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਾਂ ਵੋਟ ਦਾ ਇਸਤੇਮਾਲ ਕਰਨਾ ਆ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਸਾਡੇ ਵੱਲੋਂ ਨਹੀਂ ਹੋਊਗੀ ਤੇ ਨਾ ਅਸੀਂ ਜਰਨੀ ਆ। ਸਾਨੂੰ ਇਹ ਪਤਾ ਹੈ, ਮੈਨੂੰ ਬੜਾ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ ਕਿ ਕਿਹੜੇ ਲੋਕ ਇੱਥੇ ਧੱਕੇਸ਼ਾਹੀ ਕਰਕੇ ਸਰਪੰਚ ਜਿਹੜੇ ਨੇ ਉਹ ਬਣਦੇ ਰਹੇ ਨੇ। ਜੇ ਸਾਡੇ ਵੱਲੋਂ ਕੋਈ ਪਹਿਲ ਕਦਮੀ ਨਹੀਂ ਹੋਊਗੀ, ਪਰ ਜੇ ਹੋਰ ਕਿਸੇ ਵੱਲੋਂ ਪਹਿਲ ਕਦਮੀ ਹੋਈ ਤੇ ਫਿਰ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ ਇਸ ਵਾਰ। ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਬਿਲਕੁਲ ਨਹੀਂ ਘਬਰਾਉਣਾ ਕਿਸੇ ਤਰ੍ਹਾਂ। ਸਾਡਾ ਹੱਕ ਆ, ਲੋਕਤੰਤਰ ਦੇ ਵਿੱਚ ਸਾਡਾ ਹੱਕ ਆ, ਆਪਾਂ ਆਪਣੀ ਵੋਟ ਦਾ ਇਸਤੇਮਾਲ ਕਰੀਏ ਤੇ ਆਪਾਂ ਚੰਗਾ ਸਰਪੰਚ ਜਿਹੜਾ ਆਪਣੇ ਪਿੰਡ ਦਾ ਬਣਾਈਏ। ਬੜੀ ਵਾਰ ਇਸ ਪਿੰਡ ਦੇ ਵਿੱਚ ਆਇਆ, ਪਹਿਲਾਂ ਵੀ ਕਾਫੀ ਵਾਰ ਇੱਕ ਆਪਣੇ ਪਿੰਡ ਦੇ ਵਿੱਚ ਘਟਨਾ ਵਾਪਰੀ ਸੀਗੀ। ਕਾਫੀ ਸਾਡੇ ਸਾਥੀ ਜਿਹੜੇ ਸੀਗੇ, ਗਿਆਰਾਂ ਬੰਦੇ ਜਿਹੜੀ ਨਕਲੀ ਸ਼ਰਾਬ ਜਿਹੜੀ ਅਲਕੋਹਲ ਸੀਗੀ ਉਹ ਪੀ ਕੇ ਮੌਤ ਦੇ ਮੂੰਹ 'ਚ ਜਾ ਗਏ ਸੀ। ਉਸ ਵੇਲੇ ਮੈਨੂੰ ਪਤਾ ਆ ਕਿ ਉਸ ਵੇਲੇ ਸਾਡੇ ਲੋਕ ਸਭਾ ਦੇ ਮੈਂਬਰ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹ ਵੀ ਇਸ ਪਿੰਡ ਦੇ ਵਿੱਚ ਆਏ ਸੀਗੇ ਤੇ ਲੀਡਰ ਆਫ ਆਪੋਜੀਸ਼ਨ ਹਰਪਾਲ ਚੀਮਾ ਜੀ, ਉਹ ਵੀ ਇਸ ਪਿੰਡ ਦੇ ਵਿੱਚ ਆਏ ਸੀਗੇ। ਅਸੀਂ ਸਾਰੇ ਘਰਾਂ ਦੇ ਵਿੱਚ ਗਏ ਸੀਗੇ, ਅਸੀਂ ਕਈ ਰੋਸ ਮੁਜ਼ਾਹਰੇ ਕੀਤੇ। ਉਲਟਾ ਜਿਹੜੇ ਬੰਦੇ ਉਹ ਨਕਲੀ ਸ਼ਰਾਬ ਵੇਚਦੇ ਸੀਗੇ ਉਹ ਤਾਂ ਪਰੇ ਕਰ ਦਿੱਤੇ ਗਏ, ਪਰਚੇ ਸਾਡੇ ਤੇ ਦਰਜ ਕਰ ਦਿੱਤੇ ਗਏ। ਅਸੀਂ ਹੁਣ ਤੱਕ ਉਹ ਕੇਸ ਜਿਹੜੇ ਨੇ ਉਹ ਭੁਗਤੇ ਨੇ। ਵੋਟਾਂ ਆਉਂਦੀਆਂ ਨੇ, ਚਲੇ ਜਾਂਦੀਆਂ ਨੇ। ਵੋਟਾਂ ਦੇ ਵਿੱਚ ਲੀਡਰ ਆਉਂਦੇ ਨੇ, ਵਾਅਦੇ ਕਰਕੇ ਚਲੇ ਜਾਂਦੇ ਨੇ, ਪਰ ਉਹਨਾਂ ਦੇ ਵਿੱਚੋਂ ਕਿੰਨੇ ਕੁ ਪੂਰੇ ਹੁੰਦੇ ਨੇ, ਕਿੰਨੇ ਕੁ ਅਸੀਂ ਜਿਹੜੇ ਆ ਉਹ ਦੇਖਦੇ ਆ ਕਿ ਕੀ ਕੰਮ ਕੀਤੇ ਗਏ ਨੇ, ਅਖੀਰ ਤੇ ਰਿਜ਼ਲਟ ਜ਼ੀਰੋ ਹੀ ਹੁੰਦਾ। ਢਾਈ ਸਾਲ ਹੋ ਗਏ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣਿਆ। ਤੁਸੀਂ ਆਲੇ ਦੁਆਲੇ ਜਾਂਦੇ ਹੋਵੋਗੇ, ਦੇਖਦੇ ਹੋਵੋਗੇ ਸੜਕਾਂ ਜਿਹੜੀਆਂ ਕਿ ਕਿੱਡੇ ਕਿੱਡੇ ਟੋਏ ਪਏ ਸੀਗੇ, ਕਦੀ ਸੜਕਾਂ ਵੱਲ ਧਿਆਨ ਨਹੀਂ ਸੀਗਾ ਦਿੱਤਾ ਗਿਆ, ਉਹ ਇਲਾਕੇ ਦੀਆਂ ਸੜਕਾਂ ਬਣ ਗਈਆਂ। ਛੇ ਸੌ ਯੂਨਿਟ ਬਿਜਲੀ ਅਸੀਂ ਹਰ ਘਰ ਦੇ ਵਿੱਚ ਫ੍ਰੀ ਦੇ ਦਿੱਤੀ, ਚਾਹੇ ਉਹ ਅਸੀਂ ਨਹੀਂ ਵੇਖਿਆ ਵੀ ਇਹ ਕਾਂਗਰਸੀ ਦਾ ਘਰ ਆ ਕਿ ਅਕਾਲੀਆਂ ਦਾ ਘਰ ਆ।
ਅਸੀਂ ਵਿਤਕਰਾ ਨਹੀਂ ਕੀਤਾ ਕਿਸੇ ਨਾਲ। ਜੇ ਅੱਜ ਵਾਧੂ ਬਿਜਲੀ ਮਿਲ ਰਹੀ ਆ ਤੇ ਇਹਦਾ ਮਤਲਬ ਇਹ ਨਹੀਂ ਆ ਕਿ ਅਸੀਂ ਕਾਂਗਰਸੀ ਲੀਡਰ ਜਿਹੜੇ ਅੱਗੇ ਲੱਗੇ ਨੇ ਜਾਂ ਅਕਾਲੀ ਦਲ ਦੇ ਜਿਹੜੇ ਨੇ ਉਹ ਬਿਜਲੀ ਨਹੀਂ ਵਰਤ ਰਹੇ। ਅਸੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਅਸੀਂ ਸਾਰਿਆਂ ਨੂੰ ਬਰਾਬਰ ਰੱਖ ਕੇ ਸਹੂਲਤਾਂ ਦਿੱਤੀਆਂ ਨੇ। ਔਰ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀਗਾ, ਇੱਥੋਂ ਅੱਗੇ ਕਾਂਗਰਸੀ ਦਾ ਘਰ ਸ਼ੁਰੂ ਹੁੰਦਾ, ਇੱਥੋਂ ਤੱਕ ਗਲੀ ਬਣਾਉਣੀ ਆ, ਅੱਗੇ ਨਹੀਂ ਬਣਾਉਣੀ। ਅੱਗੇ ਅਕਾਲੀ ਦਲ ਆ ਜਾ ਵਾਲੇ ਆ ਜਾਂਦੇ ਨੇ, ਨਹੀਂ ਬਣਾਉਣੀ, ਇੱਥੋਂ ਆਪ ਵਾਲੇ। ਅਸੀਂ ਬਿਲਕੁਲ ਹੀ ਇਹੋ ਜਿਹਾ ਕੋਈ ਵਿਤਕਰਾ ਜਿਹੜਾ ਉਹ ਨਹੀਂ ਕੀਤਾ। ਤੁਹਾਨੂੰ ਵੀ ਮੈਂ ਇਹੋ ਹੀ ਅਪੀਲ ਕਰਦਾ ਕਿ ਅਗਾਊ ਜਿਹੜੀਆਂ ਚੋਣਾਂ ਆ ਰਹੀਆਂ ਨੇ ਪੰਚਾਇਤ ਦੀਆਂ, ਇਹਦੇ ਵਿੱਚ ਆਪਾਂ ਬਿਲਕੁਲ ਅਨੁਸ਼ਾਸਨ ਦੇ ਵਿੱਚ ਰਹਿ ਕੇ ਏਕਤਾ ਦੇ ਨਾਲ ਇਕਮੁੱਠ ਹੋ ਕੇ ਜਿਹੜਾ ਆਪਾਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਸਾਡੇ ਵੱਲੋਂ ਨਹੀਂ ਹੋਊਗੀ ਤੇ ਨਾ ਅਸੀਂ ਜਰਨੀ ਆ। ਸਾਨੂੰ ਇਹ ਪਤਾ ਹੈ, ਮੈਨੂੰ ਬੜਾ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ ਕਿ ਕਿਹੜੇ ਲੋਕ ਇੱਥੇ ਧੱਕੇਸ਼ਾਹੀ ਕਰਕੇ ਸਰਪੰਚ ਜਿਹੜੇ ਨੇ ਉਹ ਬਣਦੇ ਰਹੇ ਨੇ। ਜੇ ਸਾਡੇ ਵੱਲੋਂ ਕੋਈ ਪਹਿਲ ਕਦਮੀ ਨਹੀਂ ਹੋਊਗੀ, ਪਰ ਜੇ ਹੋਰ ਕਿਸੇ ਵੱਲੋਂ ਪਹਿਲ ਕਦਮੀ ਹੋਈ ਤੇ ਫਿਰ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਇਸ ਵਾਰ ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਬਿਲਕੁਲ ਨਹੀਂ ਘਬਰਾਉਣਾ ਕਿਸੇ ਤਰ੍ਹਾਂ। ਸਾਡਾ ਹੱਕ ਆ, ਲੋਕਤੰਤਰ ਦੇ ਵਿੱਚ ਸਾਡਾ ਹੱਕ ਆ, ਆਪਾਂ ਆਪਣੀ ਵੋਟ ਦਾ ਇਸਤੇਮਾਲ ਕਰੀਏ ਤੇ ਆਪਾਂ ਚੰਗਾ ਸਰਪੰਚ ਜਿਹੜਾ ਆਪਣੇ ਪਿੰਡ ਦਾ ਬਣਾਈਏ। ਮੈਂ ਤੇ ਕਹਿੰਦਾ ਸਰਬਸੰਮਤੀ ਕਰੋ। ਮਾਨ ਸਾਹਿਬ ਕਹਿੰਦੇ ਨੇ ਜਿਹੜਾ ਪਿੰਡ ਸਰਬਸੰਮਤੀ ਕਰੂਗਾ ਪੰਜ ਲੱਖ ਉਹ ਦੇਣਗੇ, ਤੇ ਮੈਂ ਵੀ ਅਨਾਉਂਸ ਕੀਤਾ ਜਿਹੜਾ ਪਿੰਡ ਸਰਬਸੰਮਤੀ ਕਰੂਗਾ ਪੰਜ ਲੱਖ ਮੈਂ ਵੀ ਦਊਂਗਾ, ਦਸ ਲੱਖ ਹੋਰ ਲਓ। ਕਿਉਂ ਆਪਾਂ ਕਰਦੇ ਆ? ਸੋ ਜੇ ਧੜੇਬੰਦੀ ਵੀ ਇਹਦੇ ਨਾਲ ਖਤਮ ਹੋਊਗੀ, ਪਰਚੇ ਵੱਧ ਜਾਂਦੇ ਨੇ ਇਲੈਕਸ਼ਨਾਂ ਦੇ ਵਿੱਚ, ਕਈ ਤਰ੍ਹਾਂ ਦੀਆਂ ਹੋਰ ਮੁਸ਼ਕਲਾਂ ਆ ਜਾਂਦੀਆਂ ਨੇ, ਸਾਰਾ ਪੈਸਾ ਪਿੰਡ ਦੇ ਉੱਤੇ ਖਰਚ ਹੋ ਜਾਊਗਾ। ਪਰ ਜੇ ਫੇਰ ਵੀ ਚੋਣ ਲੜਨ ਦੀ ਲੋੜ ਪੈਂਦੀ ਆ ਤੇ ਫੇਰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਾਂ ਵੋਟ ਦਾ ਇਸਤੇਮਾਲ ਕਰਨਾ ਆ। ਤੁਹਾਡੇ ਸਾਡੀ ਬੜੀ ਸਟਰੋਂਗ ਟੀਮ ਇਸ ਪਿੰਡ ਦੇ ਵਿੱਚ ਹੈਗੀ ਆ। ਬੜਾ ਸਾਡੇ ਕੋਲ ਬੜਾ ਸਹਿਯੋਗ ਤੁਸੀਂ ਸਤਾਰਾਂ ਦੇ ਵਿੱਚ ਵੀ ਦਿੱਤਾ ਸੀਗਾ, ਦੋ ਹਜ਼ਾਰ ਬਾਈ ਦੇ ਵਿੱਚ ਵੀ ਬੜਾ ਵੱਡਾ ਸਹਿਯੋਗ ਦਿੱਤਾ ਹੈ। ਵੱਡੀ ਗਿਣਤੀ ਦੇ ਵਿੱਚ ਮੇਰੀਆਂ ਭੈਣਾਂ ਬੈਠੀਆਂ ਨੇ। ਕੁਝ ਕੰਮ ਹੁੰਦੇ ਨੇ ਉਹ ਸਰਕਾਰ ਦੇ ਪੱਧਰ ਤੇ ਹੁੰਦੇ ਨੇ, ਕੋਈ ਨਵਾਂ ਗ੍ਰਿਡ ਦੇਣਾ ਆ, ਜਿਵੇਂ ਤਾਰਾਂ ਦਾ ਕੰਮ ਕੱਢਣਾ, ਕੋਈ ਟਰਾਂਸਫਾਰਮਰ ਦੇਣੇ, ਕੋਈ ਸੜਕਾਂ ਬਣਾਉਣੀਆਂ। ਕੁਝ ਪਿੰਡ ਹੁੰਦੇ ਨੇ, ਕੁਝ ਕੰਮ ਹੁੰਦੇ ਨੇ ਉਹ ਪਿੰਡ ਦੀ ਪੰਚਾਇਤ ਨੇ ਕਰਨੇ ਹੁੰਦੇ ਨੇ, ਮਤੇ ਪਾ ਕੇ ਕਰਨੇ ਹੁੰਦੇ ਨੇ। ਜੇ ਸਾਡੇ ਇਮਾਨਦਾਰ ਸਰਪੰਚ ਪੰਚ ਬਣ ਜਾਣਗੇ ਤੇ ਫਿਰ ਬਹੁਤ ਜਿੰਨੀ ਸਪੀਡ ਨਾਲ ਪਹਿਲਾਂ ਕੰਮ ਹੋ ਰਹੇ ਨੇ ਉਸ ਤੋਂ ਵਧੀਆ ਹੋਰ ਵੀ ਜ਼ਿਆਦਾ ਸਪੀਡ ਦੇ ਨਾਲ ਜਿਹੜੇ ਕੰਮ ਹੋਣਗੇ। ਬਾਕੀ ਪਿੰਡ ਦੀ ਤੁਹਾਡੀ ਟੀਮ ਸਾਰੀ ਮੇਰੇ ਕੋਲ ਆਉਂਦੀ ਰਹਿੰਦੀ ਆ। ਸਰਦਾਰ ਸੁਵਿੰਦਰ ਸਿੰਘ ਜੀ ਬੜੀ ਵਾਰੀ ਆ ਕੇ ਜੋ ਵੀ ਕੁਝ ਪਿੰਡ ਦੇ ਕੰਮ ਹੁੰਦੇ ਨੇ ਉਹ ਲੈ ਕੇ ਆ ਜਾਂਦੇ ਨੇ। ਮੈਂ ਵੀ ਹਮੇਸ਼ਾ ਤਤਪਰ ਹੁੰਦਾ ਆ ਕਿ ਆਪਣੇ ਪਿੰਡਾਂ ਵਾਸਤੇ ਵੱਧ ਤੋਂ ਵੱਧ ਕੁਝ ਜਿਹੜਾ ਆ ਉਹ ਕੀਤਾ ਜਾਵੇ। ਜਿਹੜੀ ਤੁਸੀਂ ਬਾਬਾ ਸ਼੍ਰੀ ਚੰਦ ਜੀ ਵਾਲੀ ਸੜਕ ਵਾਲੀ ਗੱਲ ਕੀਤੀ ਆ ਪੰਜ ਸੌ ਮੀਟਰ ਦੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਉਹ ਵੀ ਬਹੁਤ ਜਲਦ ਤੁਹਾਨੂੰ ਸੜਕ ਜਿਹੜੀ ਆ ਉਹ ਬਣਾ ਕੇ ਦੇ ਦਿੱਤੀ ਜਾਊਗੀ। ਸੋ ਕਿਹੜਾ ਰੋਡ? ਹਾਂ, ਇੱਕ ਟਾਂਗਰਿਆਂ ਤੋਂ ਮੁੱਛਲ ਤੱਕ ਦਾ ਰੋਡ ਜਿਹੜਾ ਹੈ, ਇਹ ਤੇ ਬਣਿਆ ਹੈ। ਅੱਛਾ, ਬਜਰੀ ਥੋੜਾ ਜਿਹਾ ਕੰਮ ਰਹਿੰਦਾ, ਉਹ ਪਲਾਂਟ ਪਲੂੰਟ ਬੰਦ ਹੋ ਗਏ ਸੀਗੇ, ਉਹ ਵੀ ਜਿਹੜਾ ਆ ਬਹੁਤ ਜਲਦ ਆਪਾਂ ਕੰਪਲੀਟ ਕਰਾਵਾਂਗੇ। ਤੁਹਾਨੂੰ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਸੋ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਸ਼ਾਂਤੀ ਦੇ ਨਾਲ ਨਿਧੜਕ ਹੋ ਕੇ ਵੋਟਾਂ ਜਿਹੜੀਆਂ ਨੇ ਉਹ ਪਾਉਣੀਆਂ ਨੇ। ਪਿੰਡ ਦਾ ਵਧੀਆ ਸਰਪੰਚ ਆਪਾਂ ਚੁਣਨਾ ਆ ਔਰ ਜਿਹੜੇ ਕੰਮ ਰਹਿ ਗਏ ਨੇ ਸਾਡੇ ਪਿੰਡ ਪੱਧਰ ਦੇ, ਉਹ ਆਪਾਂ ਪੂਰੇ ਕਰਨੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।